PARCHAM PUNJAB NEWS ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਦਰਸ਼ਕੋ, ਮੈਂ ਪਾਵੇਲ ਅਗਸਟਸ ਇੱਕ ਵਾਰ ਫਿਰ ਆਪ ਜੀ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਕਹਿਣਾ ਜੀ ਤੁਹਾਡੇ ਆਪਣੇ ਚੈਨਲ PARCHAM PUNJAB NEWS ਦੇ ਵਿੱਚ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਨਗਰ ਪੰਚਾਇਤ ਚੋਣਾਂ ਦੋ ਹਜ਼ਾਰ ਚੌਵੀ ਦਾ ਆਗਾਜ਼ ਹੋ ਚੁੱਕਾ ਹੈ ਔਰ ਹਰ ਇੱਕ ਕੈਂਡੀਡੇਟ ਆਪਣੇ ਲੈਵਲ ਤੇ ਬਹੁਤ ਤੇ ਜ਼ੋਰਦਾਰ ਅਪੀਲ ਕਰ ਰਿਹਾ, ਲੋਕਾਂ ਨੂੰ ਬੇਨਤੀ ਕਰ ਰਿਹਾ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ। ਮੈਂ ਗੱਲ ਕਰ ਰਿਹਾ ਜੀ ਇਸ ਟਾਈਮ ਨਗਰ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦੀ, ਜਿੱਥੇ ਕਿ ਗਿਆਰਾਂ ਵਾਰਡਾਂ ਤੋਂ ਅਲੱਗ-ਅਲੱਗ ਕੈਂਡੀਡੇਟ ਆਪਣੇ ਲੈਵਲ ਤੇ ਜ਼ੋਰ ਲਗਾ ਰਹੇ ਨੇ ਔਰ ਲੋਕਾਂ ਨੂੰ ਵੋਟ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਵੋਟਾਂ ਪਾ ਕੇ ਉੱਥੋਂ ਕਾਮਯਾਬ ਕੀਤਾ ਜਾਵੇ। ਔਰ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮਿਆਣੀ ਬਾਕਰਪੁਰ ਢਿਲਵਾਂ ਵਿਖੇ, ਜੋ ਕਿ ਹਾਈਵੇ ਹੈ ਜਲੰਧਰ ਅੰਮ੍ਰਿਤਸਰ। ਇੱਥੇ ਵਾਰਡ ਨੰਬਰ ਨੌਂ ਤੋਂ ਸਾਡੇ ਅਮਰਿੰਦਰ ਸਿੰਘ ਜੀ ਭੰਬਰਾ ਐਜ਼ ਅ ਕੈਂਡੀਡੇਟ ਖੜੇ ਹੋਏ ਨੇ ਵਾਰਡ ਨੰਬਰ ਨੌਂ ਤੋਂ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਵਿਚਾਰ ਜਾਣਾਂਗੇ ਕਿ ਉਹ ਕਿਵੇਂ ਆਪਣੇ ਵਾਰਡ ਦੇ ਲੋਕਾਂ ਨੂੰ, ਢਿਲਵਾਂ ਵਾਸੀਆਂ ਨੂੰ ਵੋਟ ਅਪੀਲ ਕਰਦੇ ਨੇ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਵਿਚਾਰ ਸੁਣਦੇ ਹਾਂ ਜੀ। ਧੰਨਵਾਦ।
ਮੇਰੇ ਵਾਰਡ ਵਾਸੀ ਮੇਰਾ ਪਰਿਵਾਰ ਆ, ਮੈਂ ਤੇ ਹਰ ਵੇਲੇ ਇਹਨਾਂ ਦੀ ਸੇਵਾ 'ਚ ਹਾਜ਼ਰ ਰਹਿੰਦਾ ਆ। ਜੇਕਰ ਮੈਨੂੰ ਹੁਣ ਮੌਕਾ ਮਿਲੂਗਾ ਤਾਂ ਮੈਂ ਇਹ ਦੇਖਿਆ ਆ ਪਿੰਡ ਦੇ ਵਿੱਚ ਵਿਚਰ ਕੇ ਕਿ ਉੱਥੇ ਗਲੀਆਂ ਦੀ ਨਾਲੀਆਂ ਦੀ ਸਮੱਸਿਆ ਹੈ। ਮੇਰਾ ਇਰਾਦਾ ਹੈਗਾ ਕਿ ਜੇ ਮੈਨੂੰ ਮੌਕਾ ਮਿਲਿਆ ਤੇ ਮੈਂ ਉੱਥੇ ਪਾਈਪਲਾਈਨ ਅੰਡਰਗਰਾਉਂਡ ਕਰਵਾਊਂਗਾ। ਸੈਕੰਡ, ਸਕੂਲ ਦੇ ਵਿੱਚ ਲਾਇਬ੍ਰੇਰੀ ਦੀ ਥੋੜ੍ਹੀ ਪ੍ਰੋਬਲਮ ਆ, ਲਾਇਬ੍ਰੇਰੀ ਨਹੀਂ ਹੈ। ਮੈਂ ਕੋਸ਼ਿਸ਼ ਕਰੂੰਗਾ ਕਿ ਸਕੂਲ ਦੇ ਵਿੱਚ ਲਾਇਬ੍ਰੇਰੀ ਅਪਗ੍ਰੇਡ ਹੋਵੇ। Then ਬੱਚਿਆਂ ਵਾਸਤੇ ਪਾਰਕ ਦੀ ਪ੍ਰੋਬਲਮ ਹੈ ਇੱਥੇ, ਤੇ ਮੈਂ ਇਹੋ ਕੋਸ਼ਿਸ਼ ਕਰੂੰਗਾ ਕਿ ਇੱਕ ਵਧੀਆ ਪਾਰਕ ਦੀ ਸਹੂਲਤ ਜਨਤਾ ਨੂੰ ਦਿੱਤੀ ਜਾਵੇ।
ਕੀ ਕਹਿਣਾ ਚਾਹੋਗੇ ਆਪਣੇ ਵਾਰਡ ਵਾਸੀਆਂ ਨੂੰ ਕਿ ਜਿਵੇਂ ਕਿ ਇਲੈਕਸ਼ਨ ਬਿਲਕੁਲ ਨੇੜੇ ਆ ਚੁੱਕੀ, ਇੱਕੀ ਤਰੀਕ ਨੂੰ ਇਲੈਕਸ਼ਨ ਆ, ਕਿਵੇਂ ਵੀ ਵੋਟ ਅਪੀਲ ਕਰਨਾ ਚਾਹੋਗੇ ਕਿ ਲੋਕ ਤੁਹਾਨੂੰ ਵੋਟ ਕਿਉਂ ਪਾਉਣ ਔਰ ਅਗਰ ਤੁਸੀਂ ਜਿੱਤਦੇ ਹੋ ਤਾਂ ਐਸੇ ਕਿਹੜੇ ਕੰਮ ਹੋਣਗੇ ਜੋ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਜੀ, ਮੈਂ ਕੋਈ ਕਰੀਬ ਦੋ ਸਾਲ ਤੋਂ ਵਾਰਡ ਦੇ ਵਿੱਚ ਹੀ ਵਿਚਰਦਾ ਹਾਂ, ਇੱਥੇ ਦਾ ਹੀ ਵਾਸੀ ਹਾਂ। ਤੇ ਸਾਡੇ ਹਲਕਾ ਇੰਚਾਰਜ ਰਾਣਾ ਰਣਜੀਤ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਇੱਥੇ ਮੁਹੱਲਾ ਕਲੀਨਿਕ ਲੈ ਕੇ ਆਏ ਹਾਂ, ਜਿਹੜੀ ਇੱਕ ਆਮ ਲੋਕਾਂ ਲਈ ਬਹੁਤ ਵੱਡੀ ਸਹੂਲਤ ਆ। ਕੋਈ ਕਰੀਬ ਸੌ ਦੇ ਕਰੀਬ ਜਿਹੜਾ ਲੋਕ ਆ ਉਹ ਡੇਲੀ ਇੱਥੋਂ ਮੈਡੀਸਨ ਲੈ ਕੇ ਜਾਂਦੇ ਆ। ਤੋ ਮੈਂ ਤਾਂ ਇਹੀ ਸੋਚਦਾ, ਇਹੋ ਹੀ ਮੇਰਾ ਅਪੀਲ ਆ ਲੋਕਾਂ ਨੂੰ, ਦੇਖੋ ਅਸੀਂ ਤਾਂ ਵਿਕਾਸ ਲੈ ਕੇ ਆਏ ਆ ਤੇ ਵਿਕਾਸ ਦੇ ਨਾਂ ਤੇ ਹੀ ਵੋਟ ਦੀ ਮੰਗ ਕਰਦੇ ਆ। ਸੋ ਮੇਰੀ ਬੇਨਤੀ ਆ ਸਾਰੀ ਜਨਤਾ ਨੂੰ, ਮੇਰੇ ਵੋਟਰਾਂ ਨੂੰ, ਮੇਰੇ ਵੀਰਾਂ ਨੂੰ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਜੋ ਮੈਂ ਹੋਰ ਵੀ ਵਿਕਾਸ ਦੀ ਗਤੀ ਨੂੰ ਤੇਜ਼ ਕਰ ਸਕਾਂ।
ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਭਰਾ ਅਮਰਿੰਦਰ ਸਿੰਘ ਭੰਮਰਾ ਜੀ ਜੇਤੂ ਹੋਣਗੇ, ਕਿਉਂਕਿ ਇਹ ਲੋਕਾਂ ਵਿੱਚ ਬਹੁਤ ਵਧੀਆ ਵਿਚਰਦੇ ਨੇ ਔਰ ਇਹਨਾਂ ਦੇ ਕੀਤੇ ਕੰਮ ਬੋਲਦੇ ਨੇ। ਇਸ ਲਈ ਪੂਰੀ ਪੂਰੀ ਉਮੀਦ ਹੈ ਸਾਨੂੰ ਕਿ ਐਲਾਨ ਹੋਣਾ ਬਾਕੀ ਹੈ, ਜਿੱਤ ਪੱਕੀ ਹੈ।
ਅਮਰਿੰਦਰ ਸਿੰਘ ਭਵਰਾ, ਜਿਹੜੇ ਵਾਰਡ ਨੰਬਰ ਨੌ ਢਿੱਲਵਾਂ ਦੇ ਵਿੱਚੋਂ ਇਲੈਕਸ਼ਨ ਤੇ ਖੜੇ ਹਨ, ਉਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ। ਪੜ੍ਹਿਆ ਲਿਖਿਆ ਨੌਜਵਾਨ ਆ, ਨੇ ਅੱਗੇ ਵੀ ਲੋਕਾਂ ਦੇ ਕੰਮ ਬਹੁਤ ਕਰਾਏ ਆ, ਗਾਂਹ ਵੀ ਇਹਦੇ ਤੇ ਆਸ ਰੱਖਦੇ ਹਾਂ ਵੀ ਕੰਮ ਜ਼ਰੂਰ ਕਰੂਗਾ। ਇਸ ਕਰਕੇ ਅਸੀਂ ਸਾਰੇ ਇਹ ਕਹਿੰਦੇ ਹਾਂ ਵੀ ਇਹਨੂੰ ਜੋ ਵੀ ਵੋਟਰ ਵਾ ਇਸ ਹਲਕੇ ਦੇ, ਤਗੜੇ ਹੋ ਕੇ ਵੋਟਾਂ ਪਾਓ ਤੇ ਇਹਨੂੰ ਜਿਤਾਓ ਤੇ ਇਲਾਕੇ ਦੇ ਕੰਮ ਕਰਾਓ। ਆਪਣੇ ਏਰੀਏ ਦੇ ਜਿੰਨੇ ਵੀ ਕੰਮ ਜਿਹੜੇ ਰਹਿੰਦੇ ਆ, ਉਹ ਵੀ ਹੋ ਜਾਣਗੇ, ਸਾਰਾ ਕੰਮ ਹੋ ਜੂ। ਤੇ ਮਹਾਰਾਜ ਕਿਰਪਾ ਕਰੇ ਵੀ ਇਹਨੂੰ ਮਹਾਰਾਜ ਤਰੱਕੀਆਂ ਬਖਸ਼ੇ ਤੇ ਤੁਹਾਡੇ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਜਿੱਤ ਹੁੰਦੀ ਆ, ਜਿੱਤ ਯਕੀਨੀ ਹੋ ਜਾਏ ਤੇ ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਆਮ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।